ਰੋ ਰੋ ਕੇ ਕਰਦੇ ਦੁਆ, ਰੋ ਰੋ ਕੇ ਕਰਦੇ ਦੁਆ, ਯਿਸੂ ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ। ਓ ਰੋ ਰੋ ਕੇ ਕਰਦੇ ਦੁਆ, ਰੋ ਰੋ ਕੇ ਕਰਦੇ ਦੁਆ, ਯਿਸੂ ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ। ਆਸ ਨਹੀਂ ਓ ਹੁੰਦੀ ਜਿੱਥੇ ਆਸ ਪੈਦਾ ਕਰਦਾ, ਛੱਡਦਾ ਨੀ ਬਾਂਹ ਜਿਹਦੀ ਬਾਂਹ ਯਿਸੂ ਫੜਦਾ। ਆਸ ਨਹੀਂ ਓ ਹੁੰਦੀ ਜਿੱਥੇ ਆਸ ਪੈਦਾ ਕਰਦਾ, ਛੱਡਦਾ ਨੀ ਬਾਂਹ ਜਿਹਦੀ ਬਾਂਹ ਯਿਸੂ ਫੜਦਾ। ਯੂਸਫ ਵਰਗਿਆਂ ਨੂੰ, ਯੂਸਫ ਵਰਗਿਆਂ ਨੂੰ ਦੇਂਦਾ ਤਖਤ ਬਿਠਾ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ। ਓ ਰੋ ਰੋ ਕੇ ਕਰਦੇ ਦੁਆ, ਰੋ ਰੋ ਕੇ ਕਰਦੇ ਦੁਆ, ਯਿਸੂ ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ। ਹੋ ਦੁੱਖਾਂ ਪਰੇਸ਼ਾਨੀਆਂ ਦਾ ਹੱਲ ਯਿਸੂ ਕਰਦਾ, ਸੱਚੇ ਦਿਲੋਂ ਨਾਸਰੀ ਦਾ ਪੱਲਾ ਜਿਹੜਾ ਫੜਦਾ। ਦੁੱਖਾਂ ਪਰੇਸ਼ਾਨੀਆਂ ਦਾ ਹੱਲ ਯਿਸੂ ਕਰਦਾ, ਸੱਚੇ ਦਿਲੋਂ ਨਾਸਰੀ ਦਾ ਪੱਲਾ ਜਿਹੜਾ ਫੜਦਾ। ਪਾਪਾਂ ਦਿਆਂ ਬੰਧਨਾਂ ਚੋਂ, ਪਾਪਾਂ ਦਿਆਂ ਬੰਧਨਾਂ ਚੋਂ ਯਿਸੂ ਲੈਂਦਾ ਛੁਡਾ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ। ਓ ਰੋ ਰੋ ਕੇ ਕਰਦੇ ਦੁਆ, ਰੋ ਰੋ ਕੇ ਕਰਦੇ ਦੁਆ, ਯਿਸੂ ਸੁਣਦਾ ਦੁਆ।
ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ। ਹੋ ਬੋਝ ਹੇਠਾਂ ਦੱਬਿਆਂ ਦਾ ਬੋਝ ਹੈ ਉਤਾਰਦਾ, ਵਿਗੜੇ ਨਸੀਬਾਂ ਨੂੰ ਯਿਸੂ ਹੈ ਸਵਾਰਦਾ। ਬੋਝ ਹੇਠਾਂ ਦੱਬਿਆਂ ਦਾ ਬੋਝ ਹੈ ਉਤਾਰਦਾ, ਵਿਗੜੇ ਨਸੀਬਾਂ ਨੂੰ ਯਿਸੂ ਹੈ ਸਵਾਰਦਾ। ਹੰਝੂਆਂ ਨੂੰ ਪੂੰਝਦਾ ਮਸੀਹ, ਹੰਝੂਆਂ ਨੂੰ ਪੂੰਝਦਾ ਮਸੀਹ, ਲੈਂਦਾ ਗਲ ਨਾਲ ਲਾ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ। ਓ ਰੋ ਰੋ ਕੇ ਕਰਦੇ ਦੁਆ, ਰੋ ਰੋ ਕੇ ਕਰਦੇ ਦੁਆ, ਯਿਸੂ ਸੁਣਦਾ ਦੁਆ। ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ ਦੁਆ, ਸੱਚੇ ਦਿਲ ਵਾਲਿਆਂ ਦੀ ਯਿਸੂ ਸੁਣਦਾ।